ਜੇ ਕੱਢ ਲਈਆਂ ਕੰਧਾਂ, ਇਹਨੂੰ ਸਰਾਵਾਂ ਜਾਂ ਮੈਂ ਨਿੰਦਾਂ? ਕੰਧਾਂ ਅੰਨੀਆਂ ਨਾ ਹੋਣ, ਬੂਹੇ ਬਾਰੀਆਂ ਵੀ ਹੋਣ, ਤੇ ਬੂਹੇ ਬਾਰੀਆਂ ਚੋਂ ਬੂਹੇ ਬਾਰੀਆਂ ਚੋਂ ਲੰਘ ਆਵੇ ਦੋਸਤੀ ਤੇ ਪਿਆਰ। ਸਿੱਧੂ ਦੀ ਕੀ ਔਕਾਤ ਹੈ? ਫੇਰ ਆਖ ਦੇਣਾ ਉਸ ਘਰ ਦਾ ਨੌਕਰ। ਭਾਈ, ਸਾਡੇ ਨਾਲ ਜਿਹੜੇ ਵਿਤਕਰੇ ਨੇ ਨਾ, ਉਹਦੇ ਕਰਕੇ ਅਸੀਂ ਸਾਡੀ ਕਿਸਮਤ ਤੇ ਤਾਲੇ ਲਾ। ਇਹ ਤਾਲੇ ਖੋਲੋ, ਅਨਲੌਕ ਦਿਸ ਪੋਟੈਂਸ਼ੀਅਲ। ਤੇ ਅੰਮ੍ਰਿਤਸਰ ਬਾਈ ਕਿਲੋਮੀਟਰ ਸਮਾਨ ਕਿਉਂ ਨਾ ਜਾਵੇ?
ਨਵਜੋਤ ਸਿੰਘ ਸਿੱਧੂ ਨੇ ਇੱਕ ਵਾਰ ਇਹ ਮੰਗ ਮੁੜ ਤੋਂ ਦੁਹਰਾਈ ਹੈ ਕਿ ਲਾਹੌਰ ਅਤੇ ਅੰਮ੍ਰਿਤਸਰ ਦੇ ਦਰਮਿਆਨ ਵਪਾਰ ਦਾ ਰਾਹ ਖੁੱਲ੍ਹਣਾ ਚਾਹੀਦਾ ਹੈ। ਦਰਅਸਲ ਨਵਜੋਤ ਸਿੰਘ ਸਿੱਧੂ ਅੱਜ ਕਰਤਾਰਪੁਰ ਕੌਰੀਡੋਰ ਦੇ ਜ਼ਰੀਏ ਨਤਮਸਤਕ ਹੋਣ ਗਏ ਨੇ ਗੁਰਦੁਆਰਾ ਸਾਹਿਬ, ਪਰ ਜਾਣ ਤੋਂ ਪਹਿਲਾਂ ਉਹਨਾਂ ਨੇ ਇੱਕ ਵਾਰ ਮੁੜ ਤੋਂ ਉਹੀ ਮੰਗ ਦੁਹਰਾਈ ਜੋ ਹਮੇਸ਼ਾ ਕਹਿੰਦੇ ਨੇ ਕਿ ਜੋ ਵਪਾਰ ਹੈ ਦੋਵਾਂ ਮੁਲਕਾਂ ਦੇ ਦਰਮਿਆਨ ਉਹ ਹੋਣਾ ਚਾਹੀਦਾ ਹੈ, ਸ਼ਾਂਤੀ ਬਰਕਰਾਰ ਰਹਿਣੀ ਚਾਹੀਦੀ ਹੈ ਤਾਂ ਜੋ ਦੋਵੇਂ ਪਾਸਿਆਂ ਦੇ ਲੋਕ ਖੁਸ਼ਹਾਲ ਹੋ ਸਕਣ।
ਦੇਖੋ, ਸ਼ੁਕਰਾਨਾ ਹਰ ਪਲ ਹਰ ਵਕਤ ਕਰਨਾ ਚਾਹੀਦਾ ਹੈ ਗੁਰੂ ਦੀ ਮਿਹਰ ਦਾ, ਪੀਪਲ ਟੂ ਪੀਪਲ ਕੰਟੈਕਟ ਦਾ, ਸਮਰਿੱਧੀ ਦਾ ਔਰ ਅਸੰਖਯ ਸੰਭਾਵਨਾਵਾਂ ਜਿਹੜੀਆਂ ਇਹ ਲਾਂਘਾ ਲੈ ਕੇ ਆਇਆ। ਮੈਂ ਅਜੇ ਵੀ ਇਸ ਲਾਂਘੇ ਦੀ ਜਿਹੜੀ ਪੋਟੈਂਸ਼ੀਅਲ ਹੈ ਨਾ, ਉਹਨੂੰ ਅਨਲੌਕਡ ਦੇਖਦਾ। ਇਹਨੂੰ ਜਿੰਨਾ ਅਸੀਂ ਅਨਲੌਕ ਕਰ ਲਾਂਗੇ, ਇਹ ਓਨਾ ਮਾਨਵਤਾ ਦਾ ਭਲਾ ਕਰੂ। ਪੌਣੀ ਸਦੀ ਪਹਿਲਾਂ ਅਸਾਂ ਸਰਹੱਦਾਂ ਉੱਤੇ ਕੱਢ ਲਈਆਂ ਕੰਧਾਂ, ਤੇ ਜੇ ਕੱਢ ਲਈਆਂ ਕੰਧਾਂ, ਇਹਨੂੰ ਸਰਾਵਾਂ ਜਾਂ ਮੈਂ ਨਿੰਦਾਂ? ਜੇ ਕੱਢ ਲਈਆਂ ਕੰਧਾਂ, ਇਹਨੂੰ ਸਰਾਵਾਂ ਜਾਂ ਮੈਂ ਨਿੰਦਾਂ? ਪਰ ਯਾਰੋ, ਇੱਕ ਗੱਲ ਆਖਣੀ ਮੈਂ ਖਾਸ ਚਾਹੁੰਦਾ, ਕੰਧਾਂ ਹੋਣ, ਕੰਧਾਂ ਹੋਣ ਉੱਤੇ ਮੂਰਤਾਂ ਪਿਆਰੀਆਂ ਵੀ ਹੋਣ, ਕੰਧਾਂ ਹੋਣ ਉੱਤੇ ਮੂਰਤਾਂ ਪਿਆਰੀਆਂ ਵੀ ਹੋਣ, ਕੰਧਾਂ ਅੰਨੀਆਂ ਨਾ ਹੋਣ, ਬੂਹੇ ਬਾਰੀਆਂ ਵੀ ਹੋਣ, ਕੰਧਾਂ ਅੰਨੀਆਂ ਨਾ ਹੋਣ, ਬੂਹੇ ਬਾਰੀਆਂ ਵੀ ਹੋਣ, ਤੇ ਬੂਹੇ ਬਾਰੀਆਂ ਚੋਂ ਬੂਹੇ ਬਾਰੀਆਂ ਚੋਂ ਲੰਘ ਆਵੇ ਦੋਸਤੀ ਤੇ ਪਿਆਰ, ਬੂਹੇ ਬਾਰੀਆਂ ਚੋਂ ਲੰਘ ਆਵੇ ਦੋਸਤੀ ਤੇ ਪਿਆਰ। ਉਹ ਸਾਡਾ ਮੇਲ ਜੋਲ ਰਵੇ, ਸਾਡਾ ਮੇਲ ਜੋਲ ਰਵੇ ਯਾਰੋ, ਵਧੇ ਵਣਜ ਵਪਾਰ, ਵਧੇ ਵਣਜ ਵਪਾਰ। ਇਹ ਸੁਨੇਹਾ ਹੈ ਬਾਬੇ ਦਾ, ਇਹ ਉਸ ਪਾਰਸ ਦਾ ਜਿਹਨੂੰ ਛੂੰਹਦਾ ਨਾ, ਉਹਦੇ ਚ ਗੌਰਵ ਦਾ ਸੰਚਾਰ ਕਰ ਦਿੰਦਾ। ਸਿੱਧੂ ਦੀ ਕੀ ਔਕਾਤ ਹੈ? ਫੇਰ ਆਖ ਦੇਣਾ ਉਸ ਘਰ ਦਾ ਨੌਕਰ, ਚਾਕਰ ਹੈ, ਕੂਕਰ ਹੈ, ਵਫਾਦਾਰੀ। ਦੋ ਮੁਲਕਾਂ ਦੀ ਗੱਲ ਨਹੀਂ, ਇਹ ਕੁੱਲ ਜਹਾਨ ਦੀ ਗੱਲ ਕਰਦਾ, ਇਹ ਗੱਲ ਸਿਰਫ ਲਾਂਘੇ ਦੀ ਨਹੀਂ, ਇਹ ਗੱਲ ਸਿਰਫ ਹਿੰਦੁਸਤਾਨ ਤੇ ਪਾਕਿਸਤਾਨ ਦੀ ਨਹੀਂ, ਇਹ ਗੱਲ ਤੇ ਕੁੱਲ ਜਹਾਨ ਦੀ ਹੈ। ਇਹ ਉਹ ਮੁਕੱਦਸ ਜਗ੍ਹਾ ਹੈ ਜਿਹਨੇ ਅੰਮ੍ਰਿਤਸਰ ਨੂੰ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਬਣਾ ਕੇ ਰੱਖੀ ਸ਼ਤਾਬਦੀਆਂ ਸ਼ਤਾਬਦੀਆਂ। ਕਿਉਂ? ਕਿਉਂਕਿ ਅਸੀਂ ਸਿਲਕ ਰੂਟ ਤੋਂ ਜਾਂਦੇ ਸੀ ਔਰ ਅਖੀਰ ਤੱਕ ਉਜ਼ਬੇਕਿਸਤਾਨ, ਕਜ਼ਾਕਿਸਤਾਨ, ਰਸ਼ੀਆ, ਯੂਰਪ, ਸਾਰੀਆਂ ਥਾਵਾਂ ਤੇ ਵਪਾਰ ਚਾਲੂ ਸੀ। ਹੁਸ਼ਿਆਰਪੁਰੀਏ ਚਿੱਟੇ ਕੁੜਤੇ ਪਜਾਮੇ ਪਾ ਕੇ ਬਲਕ ਬੁਖਾਰੇ, ਉੱਥੇ ਘਰ ਵਾਲੀਆਂ ਵੀ ਹੁੰਦੀਆਂ ਉਹਨਾਂ ਦੀ, ਠੀਕ ਹੈ ਕਿ ਨਹੀਂ? ਉਹ ਜਿਹੜਾ ਸ਼ਬਦ ਜਿਹੜਾ ਸੁੱਖ ਛੱਜੂ ਦੇ ਚਬਾਰੇ ਨਾਲ ਬਲਕ ਨਾ ਬੁਖਾਰੇ ਉੱਥੋਂ ਹੀ ਪਿਆ, ਸਮਝਿਆ ਨਹੀਂ? ਇੱਥੋਂ ਜਾਂਦੇ ਖੜਾਕ ਦੇਣੇ ਇਸਲਾਮੀਆ ਕਾਲਜ ਹਾਕੀ ਖੇਡ ਕੇ ਸ਼ਾਮ ਨੂੰ ਵਾਪਸ, ਸਮਝਿਆ? ਸਮਝੌਤਾ ਐਕਸਪ੍ਰੈਸ ਚੱਲਦੀ ਸੀ, ਸ਼ੂੰਕਦੀ ਜਾਂਦੀ ਹੁੰਦੀ, ਦਿਲਾਂ ਨੂੰ ਜੋੜਦੀ ਜਾਂਦੀ ਹੁੰਦੀ, ਜੋੜਨ ਵਾਲੇ ਨੂੰ ਮਾਨ, ਤੋੜਨ ਵਾਲੇ ਨੂੰ ਅਪਮਾਨ। ਕੋਈ ਸਿਕਿਉਰਿਟੀ ਦਾ ਮਾਮਲਾ ਭਾਈ, ਸ਼ਨਾਖਤ ਹੋਈ ਹੋਈ ਹੈ ਪਾਸਪੋਰਟ ਵਾਲਿਆਂ ਦੀ, ਐਸਐਸਪੀ ਸ਼ਨਾਖਤ ਕਰਦਾ, ਠੀਕ ਹੈ ਕਿ ਨਹੀਂ? ਸਵਾਲ ਇਹ ਹੈ ਕਿ ਬਾਬੇ ਦਾ ਸੁਨੇਹਾ, ਜੋੜਨ ਦਾ ਸੁਨੇਹਾ ਤੇ ਅਮਨ ਅਮਾਨ ਦਾ ਸੁਨੇਹਾ, ਪਿਆਰ ਮੁਹੱਬਤ ਦਾ ਸੁਨੇਹਾ, ਆਪਸੀ ਭਾਈਚਾਰੇ ਦਾ ਸੁਨੇਹਾ। ਪੀਸ ਬਿਗੈਟਸ ਪ੍ਰੋਸਪੈਰਿਟੀ। ਜਿੱਥੇ ਅਮਨ ਅਮਾਨ ਹੋਊ ਉੱਥੇ ਬਿਜ਼ਨਸ ਹੋਊ, ਵਪਾਰ ਹੋਊ, ਉੱਥੇ ਛੋਟਾ ਵਪਾਰੀ ਪਨਪੂ, ਉੱਥੇ ਇਕਨੋਮਿਕ ਫਾਇਦੇ ਦੇ ਨਾਲ ਆਪਸੀ ਸਾਂਝ ਪਨਪੂ। ਇਹ ਪੀਪਲ ਟੂ ਪੀਪਲ ਕੰਟੈਕਟ ਜਿਹੜਾ ਇਸ ਲੰਘ, ਇਹ ਪ੍ਰਮਾਣ ਹੈ ਕਿ ਜ਼ਬਾਨਾਂ ਇੱਕ ਨੇ, ਖਾਣ ਪਾਣ ਇੱਕ ਹੈ, ਜ਼ਬਾਨਾਂ ਇੱਕ ਨੇ, ਖਾਣ ਪਾਣ ਇੱਕ ਹੈ, ਸਾਡੀਆਂ ਤਾਂ ਗਾਲਾਂ ਵੀ ਇੱਕ ਨੇ, ਟੌਰ ਟੱਪੇ ਇੱਕ ਨੇ,
ਮਤਲਬ ਬਰਾਬਰ ਜਿਹਾ ਥੱਲੇ ਕਰੋ ਮਾਰਾ, ਥੱਲੇ ਕਰੋ।
ਠੀਕ ਹੈ ਕਿ ਨਹੀਂ? ਭਾਵੇਂ ਬਾਜਵੇ ਹੋਣ, ਭਾਵੇਂ ਚੀਮੇ ਹੋਣ, ਜਾਤਾਂ ਗੋਤਰ ਇੱਕ ਨੇ, ਹੈ ਕਿ ਨਹੀਂ? ਕਲਚਰ ਇੱਕ ਹੈ। ਤੇ ਤੁਸੀਂ ਦੇਖੋ ਹਸਪਿਟੈਲਿਟੀ, ਜਾ ਕੇ ਹੱਥਾਂ ਤੇ ਚੁੱਕਦੇ, ਪਲਕਾਂ ਤੇ ਵਿਛਾਉਂਦੇ ਆ। ਤੇ ਮਿੱਤਰ ਪਿਆਰੇ, ਜਿਹੜਾ ਟ੍ਰੇਡ ਦਾ ਪੋਟੈਂਸ਼ੀਅਲ ਹੈ ਨਾ, ਸੈਂਤੀ ਬਿਲੀਅਨ ਯੂਐਸ ਡਾਲਰ ਹੈ। ਸੈਂਤੀ ਬਿਲੀਅਨ, ਇੱਕ ਬਿਲੀਅਨ ਚ ਸੌ ਕਰੋੜ ਆਉਂਦਾ ਹੈ। ਸੈਂਤੀ ਬਿਲੀਅਨ ਯੂਐਸ ਡਾਲਰ ਹੈ। ਅਸੀਂ ਸਿਰਫ ਦੋ ਬਿਲੀਅਨ ਯੂਐਸ ਡਾਲਰ ਤੱਕ ਪਹੁੰਚੇ, ਸਿਰਫ ਦੋ। ਮਹਾਰਾਜਾ ਰਣਜੀਤ ਸਿੰਘ ਦਾ ਜਦੋਂ ਰਾਜ ਹੁੰਦਾ ਨਾ, ਤੇ ਅੱਜ ਅਠਾਰਾਂ ਤੋਂ ਵੀਹ ਕਰੋੜ ਆਬਾਦੀ ਹੁੰਦੀ, ਨੌ ਜ਼ਿਲ੍ਹੇ, ਨਾਰਥ ਵੈਸਟ ਫਰੰਟੀਅਰ ਪ੍ਰੋਵਿੰਸ, ਦੋਹੇ ਪੰਜਾਬ, ਕਰਾਚੀ, ਸਭ ਕੁਝ ਵਿੱਚ, ਸਮਝਿਆ ਕਿ ਨਹੀਂ? ਔਰ ਉਸ ਰਾਜ ਦੇ ਵਿੱਚ ਇੱਕ ਫਾਹਾ ਨਹੀਂ ਲੱਗਿਆ, ਕਿਸੇ ਨੂੰ ਇੱਕ ਫਾਂਸੀ ਨਹੀਂ ਹੋਈ। ਇਹ ਦੇਖੋ, ਇਦੋਂ ਵੱਡਾ ਅਮਨ ਅਮਾਨ ਦਾ ਕੀ ਪੈਗਾਮ ਹੈ? ਹਰ ਧਰਮ ਦਾ ਸਨਮਾਨ, ਹਰ ਧਰਮ ਦਾ ਸਨਮਾਨ। ਕਾਸ਼ੀ ਵਿਸ਼ਵਨਾਥ ਜਾ ਕੇ ਵੀ ਮਹਾਰਾਜਾ ਰਣਜੀਤ ਸਿੰਘ ਢਾਈ ਮਹੀਨੇ ਦੀ ਸੇਵਾ ਕਰਕੇ ਸੋਨਾ ਚੜਾ ਕੇ ਆਏ। ਉਹ ਵਕਤ ਯਾਦ ਆਉਂਦੇ ਆ। ਤੇ ਦੂਸਰੀ ਅਹਿਮ ਗੱਲ ਜਿਹੜੀ ਮੈਂ ਕਰਨੀ ਚਾਹੁੰਦਾ, ਉਹ ਇਦੋਂ ਵੀ ਵੱਡੀ ਹੈ। ਤੁਸੀਂ ਕਿਤੇ ਇਹ ਨਾ ਸੋਚਿਓ ਕਿ ਇਹ ਜਿਹੜਾ ਬਾਰਡਰ ਹੈ, ਇੱਥੇ ਮੈਂ ਦੋ ਮੁਲਕਾਂ ਦੀ ਗੱਲ ਹੀ ਕਰਨਾ ਹੈ। ਨਹੀਂ, ਮੈਂ ਇਸ ਜਹਾਨ ਦੇ ਪੀਸ ਦੀ ਗੱਲ ਕਰਨਾ ਆ, ਇਸ ਜਹਾਨ ਦੇ ਪੀਸ ਆਫ the world. ਅੱਜ ਤੁਸੀਂ ਦੇਖੋ, ਯੂਕਰੇਨ ਦੀ ਜੰਗ ਚੱਲ ਰਹੀ ਹੈ ਰਸ਼ੀਆ ਨਾਲ, ਔਰ ਕਈ ਵਾਰ ਛੋਟੀ ਜਿਹੀ ਚਿੰਗਿਆਰੀ ਜੰਗਲ ਜਲਾ ਕੇ ਰਾਖ, ਜੰਗਲ ਜਲਾ ਕੇ ਰਾਖ ਕਰ ਦਿੰਦੀ। ਚੰਗਿਆਰੀਆਂ ਵੱਧਦੀਆਂ ਵੱਧਦੀਆਂ ਮਸ਼ਾਲਾਂ ਬਣ ਜਾਂਦੀਆਂ, ਅੱਗ ਵੱਧਦੀ ਹੈ, ਫਿਰ ਲਪਟਾਂ 'ਚ ਲੈ ਲੈਂਦੀ ਹੈ। ਫਿਰ ਈਰਾਨ ਔਰ ਸਾਡੇ ਨੇਬਰ ਦੇ ਨਾਲ ਥੋੜੀ ਬਹੁਤੀ ਜੰਗ, ਫਿਰ ਫਲਸਤੀਨ ਦੇ ਵਿੱਚ ਛੋਟੇ ਛੋਟੇ ਬੱਚੇ, ਮਜ਼ਲੂਮ ਔਰਤਾਂ, ਉਹਨਾਂ ਦੀ ਜਦੋਂ ਮੌਤ ਦੇਖਦਾ, ਛੋਟੇ ਛੋਟੇ ਬੱਚੇ, ਮੈਂ ਸੋਚਦਾ ਇਹ ਕੱਲ੍ਹ ਦਾ ਜੰਮਿਆ ਜਵਾਕ, ਇਹਦਾ ਕੀ ਕਸੂਰ ਹੈ ਭਾਈ? ਕੀ ਜੰਗ ਕੋਈ ਹੱਲ ਹੈ? ਕੀ ਹੱਲ ਕੱਢ ਲਿਆ ਸੀ, ਦੱਸੋ? ਹੱਲ ਟੇਬਲ ਤੇ ਹੀ ਨਿਕਲਣਗੇ, ਹੱਲ ਪਿਆਰ ਮੁਹੱਬਤ ਨਾਲ ਇੱਕ ਕਦਮ ਅੱਗੇ ਵੱਧ ਕੇ ਇੱਕ ਕਦਮ ਪਿੱਛੇ ਹੋ ਕੇ ਨਿਕਲਣਗੇ। ਇਸ ਕਰਕੇ ਮੈਂ ਚਾਹੁੰਦਾ, ਮੇਰੀ ਇਹ ਖੁਆਹਿਸ਼ ਹੈ, ਮੇਰੀ ਇਹ ਤਮੰਨਾ ਹੈ ਕਿ U N O, United Nations Organization, ਉਹ ਤਕੜੀ ਹੋਵੇ। ਉਹ ਸਾਰਿਆਂ ਤੋਂ ਵੱਡੀ ਸਰਕਾਰ, ਅਸੀਂ ਕਹਿੰਦੇ ਸਰਕਾਰ ਸਟੇਟਾਂ ਦੀ, ਉੱਤੇ ਲੋਕ ਸਭਾ ਦੇ ਵਿੱਚ ਐਮਪੀਆਂ ਦੀ, ਉਹ ਦੁਨੀਆ ਦੀ ਸਭ ਤੋਂ ਵੱਡੀ ਸਰਕਾਰ ਯੂਐਨ ਹੈ, ਯੂਐਨ, ਯੂਨਾਈਟਿਡ ਨੇਸ਼ਨਸ
ਜੀ।
ਉਹਨੂੰ ਐਮਪਾਵਰ ਕਰਕੇ ਅੱਜ ਜ਼ਰੂਰਤ ਹੈ ਇੰਟਰਵੀਨ ਕਰਨ ਦੀ ਫਾਰ ਵਰਲਡ ਪੀਸ। ਇਹੀ ਬਾਬੇ ਨਾਨਕ ਦਾ ਸੀ, ਜਗਤ ਗੁਰੂ ਬਾਬਾ ਨਾਨਕ, ਅਮਨ ਅਮਾਨ। ਕਿਉਂਕਿ ਅਮਨ ਅਮਾਨ ਜਿੱਥੇ ਹੋਏਗਾ, ਜਿੱਥੇ ਜ਼ਿੰਦਗੀ ਦਾ ਮੁੱਲ ਹੋਏਗਾ। ਜਦੋਂ ਮੈਂ ਫਲਸਤੀਨ ਨੂੰ ਦੇਖਦਾ, ਜਦੋਂ ਮੈਂ ਆ ਬੰਬ ਦੇਖਦਾ, ਅੱਜ ਕੱਲ੍ਹ ਤੇ ਜੰਗਾਂ ਬਾਰਡਰਾਂ ਦੀਆਂ ਥੋੜ੍ਹਾ ਨਾ ਰਹਿ ਗਈਆਂ, ਕਿੱਥੇ ਬੈਠੇ ਆ ਬਟਨ ਦੱਬਿਆ, ਕਿੱਥੇ ਕੀ, ਕਿੱਧਰੋਂ ਗਈ, ਕਿੱਧਰ ਨੂੰ ਕੀ ਹੋ ਗਿਆ, ਸਮਝੇ ਨਹੀਂ? ਇਸ ਕਰਕੇ ਇਹ ਸਾਰੀਆਂ ਮੰਗਾਂ ਮੈਂ ਬਾਰੰਬਾਰ ਰੱਖੂੰ, ਹਰ ਥਾਂ ਰੱਖੂੰ। ਭਾਈ, ਸਾਡੇ ਨਾਲ ਜਿਹੜੇ ਵਿਤਕਰੇ ਨੇ ਨਾ, ਉਹਦੇ ਕਰਕੇ ਅਸੀਂ ਸਾਡੀ ਕਿਸਮਤ ਤੇ ਤਾਲੇ ਲੱਗ ਗਏ।
ਇਹ ਤਾਲੇ ਖੋਲੋ, ਅਨਲੌਕ ਦਿਸ ਪੋਟੈਂਸ਼ੀਅਲ। ਜੇ ਕਰਾਚੀ ਬੰਬੇ ਖੁੱਲਾ ਤੇ ਅਟੈਕ ਤੇ ਉਧਰੋਂ ਵੀ ਹੋਏ ਨੇ ਨਾ ਬੰਬਈ ਤੇ, ਤੇ ਭਾਈ ਫਿਰ ਲਾਹੌਰ ਤੇ ਅੰਮ੍ਰਿਤਸਰ ਬਾਈ ਕਿਲੋਮੀਟਰ ਸਮਾਨ ਕਿਉਂ ਨਾ ਜਾਵੇ? ਬਾਈ ਹਜ਼ਾਰ ਕਿਲੋਮੀਟਰ, ਬਾਈ ਸੌ ਕਿਲੋਮੀਟਰ ਮੁੰਦਰਾ ਪੋਰਟ ਤੇ ਕਿਉਂ ਟਿਕੇ? ਮੁੰਦਰਾ ਪੋਰਟ ਤੇ ਕੀ ਖਾਸ ਗੱਲ ਹੈ ਬਈ? ਹੈ ਇਹ ਲਾਹੌਰ ਕਿਉਂ ਨਾ ਜਾਵੇ? ਸਿੱਧਾ ਸਮਾਨ ਜਿਵੇਂ ਜਾਂਦਾ ਹੁੰਦਾ। ਚਲੋ ਜੇ ਸਿਕਿਉਰਿਟੀ ਦੀ ਗੱਲ ਹੈ, ਕਾਰਗੋ ਕਰ ਦਿਓ। ਅੱਗੇ ਫਲਾਈਟਾਂ ਸ਼ੁਰੂ ਕਰਾਈਆਂ। ਕੌਮੀ ਕੌਮਾਂਤਰੀ ਏਅਰਪੋਰਟ, ਕੌਮਾਂਤਰੀ ਏਅਰਪੋਰਟ ਹਜ਼ਾਰਾਂ ਏਕੜ ਜ਼ਮੀਨ ਅਕਵਾਇਰ ਕਰ ਲਈ, ਕਿਹਦੇ ਫਾਇਦੇ ਲਈ ਸੀ? ਕੌਮਾਂਤਰੀ ਹਵਾਈ ਅੱਡੇ ਤੋਂ ਕੌਮਾਂਤਰੀ ਫਲਾਈਟਾਂ ਤੇ ਹੈ ਨਹੀਂ।
ਬਿਲਕੁਲ।
ਹਾਂ, ਕੌਮਾਂਤਰੀ ਹਵਾਈ ਅੱਡਿਆਂ ਨੂੰ ਬੜਾ ਅਕਵਾਇਰ ਕੀਤਾ ਤੇ ਕੌਣ ਲੈ ਗਏ ਉਹ ਪੈਸੇ ਪੂਏ? ਹੈਂ, ਲੋਕਾਂ ਨੂੰ ਸਮਝ ਨਹੀਂ ਆਉਂਦੀ। ਮੈਂ ਗੱਲ ਵੱਡੀ ਕਰਦਾ, ਤਾਂ ਹੀ ਮੈਂ ਕਹਿੰਦਾ ਸਮੁੰਦਰਾਂ ਦੀ ਗੱਲ ਕਰੀਏ, ਹੈਂ, ਗੱਲ ਵੱਡੀ ਕਰੀਏ, ਛੋਟੀਆਂ ਗੱਲਾਂ ਕਰਕੇ ਕੀ ਲਵਾਂਗੇ ਆਪਾਂ?